ਸਤਿ ਸ੍ਰੀ ਅਕਾਲ ਦਰਸ਼ਕੋ, ਮੈਂ ਨੀਟੂ ਲਹਾਰਾ, ਤੁਸੀਂ ਵੇਖ ਰਹੇ ਹੋ Malwa Vision। ਅੱਜ ਆਪਾਂ ਖੜੇ ਹਾਂ ਥਾਣਾ ਬੱਧਨੀ ਕਲਾਂ। ਪਿਛਲੇ ਦਿਨੀ ਪਿੰਡ ਬੁੱਟਰ ਵਿਖੇ ਗੈਰ ਕਾਨੂੰਨੀ ਢੰਗ ਨਾਲ ਚਲਾਏ ਜਾ ਰਹੇ ਨਸ਼ਾ ਛੁਡਾਊ ਕੇਂਦਰ ਤੇ ਪੁਲਿਸ ਵੱਲੋਂ ਰੇਡ ਕੀਤੀ ਗਈ ਸੀ, ਜਿਸ ਦੇ ਸੰਬੰਧ ਵਿੱਚ ਪੁਲਿਸ ਨੇ ਅੱਜ ਕੁਝ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਮਾਮਲੇ ਬਾਰੇ ਕਰਦੇ ਹਾਂ ਗੱਲਬਾਤ, ਕੀ ਕਹਿਣਾ ਹੈ ਡੀਐਸਪੀ ਪਰਮਜੀਤ ਸਿੰਘ ਸੰਧੂ ਅਤੇ ਐਸਐਚਓ ਗੁਰਮੇਲ ਸਿੰਘ ਥਾਣਾ ਬੱਧਨੀ ਕਲਾਂ ਦਾ।
ਇਹ ਅੱਜ ਮੈਂ ਇਸ ਕਰਕੇ ਇਹ ਪ੍ਰੈਸ ਕਾਨਫਰੰਸ ਰੱਖੀ ਸੀ ਵੀ ਸਾਡੇ ਇੱਥੇ ਥਾਣਾ ਬੱਧਨੀ ਦੇ ਏਰੀਏ 'ਚ ਪਿੰਡ ਬੁੱਟਰ ਕਲਾਂ, ਉਹਦੇ 'ਚ ਇੱਕ ਨਜਾਇਜ਼ ਜਿਹੜਾ ਉਹ ਨਸ਼ਾ ਛੁਡਾਊ ਕੇਂਦਰ ਚੱਲਦਾ ਸੀ, ਜਿਹਦੀ ਸੂਚਨਾ ਮਾਨਯੋਗ ਏਡੀਸੀ ਸਾਹਿਬ ਅ, ਮੋਗਾ ਨੂੰ ਮਿਲੀ ਸੀ। ਉਹਨਾਂ ਨੇ ਆਪਣੀ ਟੀਮ ਨਾਲ ਲੈ ਕੇ, ਨਾਲ ਡਾਕਟਰ ਸਾਹਿਬ ਦੀ ਟੀਮ ਲੈ ਕੇ ਉੱਥੇ ਉਹਨਾਂ ਨੇ ਰੇਡ ਕੀਤਾ ਸੀ, ਜਿਨ੍ਹਾਂ ਨੂੰ ਚੈੱਕ ਕੀਤਾ ਸੀ ਤੇ ਨਾਲ ਉੱਥੇ ਸਾਡੇ ਪੁਲਿਸ ਪਾਰਟੀ, ਸਾਡੇ ਮੁੱਖ ਅਫਸਰ ਥਾਣਾ ਜਿਹੜੇ ਬੱਧਨੀ ਕਲਾਂ ਸੀ, ਉਹਦੇ ਵਿੱਚ ਉਹਨਾਂ ਨੂੰ ਕੁੱਲ ਸੱਠ ਦੇ ਕਰੀਬ ਜਿਹੜੇ ਸੀਗੇ ਉਹ ਵਿਅਕਤੀ ਉੱਥੇ ਨਸ਼ਾ ਛੁਡਾਊ ਕੇਂਦਰ 'ਚ ਉਹਨਾਂ ਨੂੰ ਹਾਜ਼ਰ ਮਿਲੇ ਸੀ ਤੇ ਜਿਨ੍ਹਾਂ ਦੇ ਵਿੱਚ ਜਿਹੜੇ ਜ਼ਿਆਦਾ ਸ- ਸੀਗੇ ਇਹਦੇ ਵਿੱਚ ਨਸ਼ੇ ਦੇ ਵਿੱਚ ਦਲਦਲ 'ਚ ਫਸੇ ਹੋਏ, ਉਹਨਾਂ ਨੂੰ ਕਰੀਬ ਸਤਾਈ ਬੰਦਿਆਂ ਨੂੰ ਉਹਨਾਂ ਨੇ ਜਿਹੜਾ ਸਾਡਾ ਸਰਕਾਰੀ ਸੈਂਟਰ ਜਨੇਰ ਹੈ ਉਹਦੇ ਵਿੱਚ ਉਹਨਾਂ ਨੇ ਦਾਖਲ ਕਰਵਾਇਆ। ਬਾਕੀਆਂ ਨੂੰ ਉਹਨਾਂ ਦੇ ਪਰਿਵਾਰ ਬੁਲਾ ਕੇ ਤੇ ਉਹਨਾਂ ਨੂੰ ਘਰੋਂ ਘਰੀ ਭੇਜਿਆ। ਉਹਦੇ ਵਿੱਚ ਬਾਅਦ 'ਚ ਇਹਨਾਂ ਦੀ ਇਹ ਸੂਚਨਾ ਮਿਲੀ ਸੀ ਵੀ ਇਹਨਾਂ ਦੀ ਬਹੁਤ ਕੁੱਟਮਾਰ ਕਰਕੇ ਤੇ ਤਸ਼ੱਦਦ ਕਰਦੇ ਆ ਤੇ ਉਹਨਾਂ ਨੇ ਮੁੰਡਿਆਂ ਨਾਲ ਉੱਥੇ ਅੱਤਿਆਚਾਰ ਕੀਤਾ ਜਾ ਰਿਹਾ ਸੀ। ਉਹਨਾਂ ਦੇ ਵਿੱਚ ਹੀ ਵਿੱਚੋਂ ਹੀ ਜਿਹੜਾ ਇੱਕ ਸਾਡੇ ਵਰਿੰਦਰਪਾਲ ਸਿੰਘ ਸੀ ਇਹ ਮੋਗੇ ਦੇ, ਇਹਨਾਂ ਦਾ ਅਸੀਂ ਬਿਆਨ ਲਿਖ ਕੇ ਉਸ ਨੂੰ- ਉਹ ਜਿਹੜੇ ਗੈਰ ਕਾਨੂੰਨੀ ਇਹ ਧੰਦਾ ਚਲਾ ਰਹੇ ਸੀ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕੀਤੀ ਹੈ, ਜਿਨ੍ਹਾਂ ਦੇ ਵਿੱਚ ਜਿਹੜੇ ਮੁੱਖ ਜਿਹੜੇ ਦੋਸ਼ੀ ਨੇ ਉਹ ਅਜੇ ਕੁਮਾਰ ਹੈ, ਇਹ ਸਮਰਾਲੇ ਦੇ ਹੈ, ਤੇ ਇੱਕ ਸੰਜੀਵ ਅਰੋੜਾ ਅ, ਮੋਗੇ ਦਾ ਤੇ ਅਜੇ ਕੁਮਾਰ ਦਾ ਪਰਿਵਾਰ ਹੈ। ਉਹਨਾਂ ਦੇ ਵਿੱਚ ਜੋਗਿੰਦਰ ਸਿੰਘ ਉਹਦੇ ਫਾਦਰ ਨੇ ਤੇ ਕਰਤਾਰ ਸਿੰਘ ਉਹਦਾ ਬ੍ਰਦਰ ਹੈ। ਇਹ ਇਹਨਾਂ ਨੇ ਉੱਥੋਂ ਆ ਕੇ ਇੱਥੇ ਇੱਕ ਇਹ ਅ, ਆਪਣਾ ਅੱਡਾ ਬਣਾ ਕੇ ਤੇ ਇੱਥੇ ਲੋਕਾਂ ਨੂੰ ਜਿਹੜਾ ਇਸ ਤੋਂ ਪੈਸੇ ਲੈ ਕੇ ਤੇ ਇਹ ਇਹਦਾ ਇਹਦੀ ਆੜ ਦੇ ਵਿੱਚ ਲੋਕਾਂ ਦੀ ਕੁੱਟਮਾਰ ਕਰਦੇ ਸੀਗੇ। ਤੇ ਇਹਦੇ ਵਿੱਚ ਜਦੋਂ ਅਸੀਂ ਇਹਨਾਂ ਦੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਿਹੜੇ ਚਾਰ ਵਿਅਕਤੀ ਜਿਹੜੇ ਸੀ ਇਹਨਾਂ ਦੇ ਮੇਨ ਜਿਹੜੇ ਮੁੱਖ ਦੋਸ਼ੀ ਸੀਗੇ ਉਹ ਗ੍ਰਿਫਤਾਰ ਕਰ ਲਏ। ਉਹਨਾਂ ਦੇ ਵਿੱਚ ਅਜੇ ਕੁਮਾਰ ਹੈ, ਇੱਕ ਇਹਦਾ ਬ੍ਰਦਰ ਹੈਗਾ ਕਰਤਾਰ ਸਿੰਘ, ਇਹਦੇ ਫਾਦਰ ਨੇ ਜੋਗਿੰਦਰ ਸਿੰਘ ਤੇ ਇੱਕ ਮਨਦੀਪ ਸਿੰਘ ਜਿਹੜਾ ਸੀ ਉਹ ਲੁਧਿਆਣਾ ਦਾ ਹੈਗਾ। ਇਹ ਚਾਰ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਅਸੀਂ ਉਹ ਪੇਸ਼ ਅਦਾਲਤ ਕਰ ਰਹੇ ਹਾਂ ਤੇ ਇਹਨਾਂ ਦਾ ਜਿਹੜਾ ਪੁਰਾਣਾ ਰਿਕਾਰਡ ਹੈ ਉਹ ਵੀ ਕਾਫੀ ਮਤਲਬ ਕ੍ਰਿਮੀਨਲ ਹੈ, ਕਿਉਂਕਿ ਇਹਨਾਂ ਦੇ ਇਹਦੇ ਫਾਦਰ ਜਿਹੜਾ ਕਰਤਾਰ ਸਿੰਘ ਹੈਗਾ ਇਹ- ਇਹ- ਇਹਦੇ ਖਿਲਾਫ ਹੀ ਮੁਕੱਦਮਾ ਦਰਜ ਹੈ। ਇਹਦੇ ਫਾਦਰ ਜੋਗਿੰਦਰ ਦੇ ਖਿਲਾਫ ਵੀ ਤਿੰਨ ਚਾਰ ਮੁਕੱਦਮੇ ਨੇ ਤੇ ਜਿਹੜਾ ਅਜੇ ਹੈ ਉਹਦੇ ਖਿਲਾਫ ਵੀ ਕਰੀਬ ਚਾਰ ਦੇ ਨੇੜੇ ਮੁਕੱਦਮੇ ਦਰਜ ਨੇ, ਜਿਨ੍ਹਾਂ ਦੇ ਵਿੱਚ ਐਨਡੀਪੀਐਸ ਐਕਟ ਦੇ ਮੁਕੱਦਮੇ ਵੀ ਹੈਗੇ ਆ ਤੇ ਅਸਲਾ ਵੀ ਉਹਨਾਂ ਕੋਲ ਬਰਾਮਦ ਹੋਇਆ। ਮਤਲਬ ਉੱਥੋਂ ਇਹ ਸਾਬਤ ਹੁੰਦਾ ਵੀ ਇਹ ਜਿਹੜਾ ਇਹ ਕ੍ਰਿਮੀਨਲ ਨੇਚਰ ਦੇ ਆਦਮੀ ਸੀ, ਜਿਨ੍ਹਾਂ ਨੇ ਇੱਥੇ ਆ ਕੇ ਅੱਡਾ ਅੱਡਾ ਬਣਾ ਕੇ ਤੇ ਲੋਕਾਂ ਨੂੰ ਅਹ, ਕੁੱਟਮਾਰ ਕਰਕੇ ਉਹਨਾਂ ਤੋਂ ਪੈਸੇ ਲੈ ਰਹੇ ਸੀ।
ਇਹ ਕਿੰਨੀ ਦੇਰ ਤੋਂ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ ਸੀ ਜੀ?
ਜੀ?
ਇਹ ਪ- ਪ- ਇਸ ਤੋਂ ਕਰੀਬ ਪੰਜ ਛੇ ਮਹੀਨੇ ਪਹਿਲੋਂ ਅ, ਦਾ ਇੱਥੇ ਉਹਨਾਂ ਨੇ ਇੱਕ ਕਿਰਾਏ ਤੇ ਮਕਾਨ ਲੈ ਕੇ ਉਹ- ਉਹਦੇ 'ਚ ਅ, ਸੈਂਟਰ ਚਾਲੂ ਕੀਤਾ ਸੀਗਾ।
ਇਹਨਾਂ ਦਾ ਕੋਈ ਹੋਰ ਵੀ ਬ੍ਰਾਂਚ ਵਗੈਰਾ ਕੋਈ ਬਣਾਈਆਂ ਨੇ ਕਿ ਇਕੱਲੇ ਇੱਥੇ ਹੀ ਸੀਗੇ ਜੀ?
ਕਿਸ ਤਰ੍ਹਾਂ?
ਤੇ ਇਹਨਾਂ ਦੀ ਕੋਈ ਹੋਰ ਵੀ ਬ੍ਰਾਂਚ ਵੀ ਹੈਗੀ ਹੈ, ਇਕੱਲੀ ਇੱਥੇ ਹੀ ਸੀਗੀ?
ਨਹੀਂ, ਇੱਥੇ ਦੇਖੋ ਆਪਣੇ ਏਰੀਆ ਦੇ ਵਿੱਚ ਇਹੀ ਬੰਦੇ ਸੀਗੇ ਇਹਨਾਂ ਦੇ। ਅਸੀਂ ਇਹਨਾਂ ਦੇ ਨਾਲ ਇੱਕ ਸੰਬੰਧਿਤ ਇੱਕ ਲੁਧਿਆਣੇ ਦੇ ਵਿੱਚ ਇੱਕ ਰਪਾਲੋਂ ਪਿੰਡ ਦੇ ਵਿੱਚ ਵੀ ਇੱਕ ਇੱਕ ਸੈਂਟਰ ਚੱਲਦਾ, ਜਿਹਨੂੰ ਇੱਕ ਪਿਰਤਾ ਬਾਬਾ ਚਲਾਉਂਦਾ। ਉੱਥੋਂ ਵੀ ਅਸੀਂ ਦੋ ਬੰਦੇ ਜਿਹੜੇ ਉਹ ਬਰਾਮਦ ਕਰਾਏ ਸੀਗੇ ਤੇ ਅਸੀਂ ਉਹ ਉਹ ਵੀ ਜਿਹੜਾ ਇਸ ਕੇਸ ਦੇ ਵਿੱਚ ਜਿਹੜਾ ਨ- ਦੋਸ਼ੀ ਨਾਮਜ਼ਦ ਕੀਤਾ।
ਸਰ, ਇਹਦੇ ਵਿੱਚ ਜਾਣਕਾਰੀ ਇਹ ਵੀ ਹੈ ਵੀ ਜਿਹੜੇ ਬੰਦੇ ਤੁਸੀਂ ਨਸ਼ਾ ਛੁਡਾਊ ਕੇਂਦਰ ਚੋਂ ਛੁਡਾਏ ਸੀਗੇ, ਬਾਅਦ 'ਚ ਉਹਨਾਂ ਚੋਂ ਕੁਛ ਇੱਕ ਦੋ ਜਣਿਆਂ ਨੂੰ ਕਿਡਨੈਪ ਵੀ ਕੀਤਾ ਗਿਆ ਸੀਗਾ, ਸਮਰਾਲੇ ਲੈ ਗਏ।
ਉਹ ਉਹਨਾਂ ਨੂੰ ਕਿਡਨੈਪ ਕੀਤਾ ਗਿਆ ਸੀ, ਉਹਨਾਂ ਨੂੰ ਇੱਥੋਂ ਜਾ ਕੇ ਛਡਾਇਆ ਸੀ ਉਹਨਾਂ ਦੇ ਕੋਲੋਂ। ਕੁਛ ਉਹ ਆਪ ਵੀ ਛੁੱਟ ਕੇ ਆ ਗਏ ਸੀ। ਉਹਨਾਂ ਦੇ ਵਿੱਚ ਇੱਕ ਗੁ- ਗੁਰਪ੍ਰੀਤ ਜੱਸਾ ਹੈਗਾ ਜਿਹੜਾ ਮੋਰਿੰਡੇ ਦਾ, ਉਹ ਵੀ ਸਾਡੇ ਕੋਲੇ ਆਇਆ ਸੀ। ਅਸੀਂ ਉਹਨਾਂ ਦੇ ਮੈਡੀਕਲ ਕਰਵਾਏ ਆ। ਉਹਨਾਂ ਨੂੰ ਅਸੀਂ ਬਾਹਰ ਇਹਨਾਂ ਨੇ ਗੱਡੀਆਂ ਖੜੀਆਂ ਕੀਤੀਆਂ ਸੀਗੀਆਂ ਮੋਗਾ ਰੋਡ ਦੇ ਉੱਤੇ, ਉੱਥੇ ਇਹਨਾਂ ਨੂੰ ਚੜ੍ਹਾ ਕੇ ਤੇ ਗੱਡੀਆਂ 'ਤੇ ਫਿਰ ਉਹ ਲੈ ਗਏ ਸੀ।
ਕੁਛ ਲੜਕਿਆਂ ਦੀ ਮੌਤ ਵੀ ਹੋਈ ਸੀ ਇਹਦੇ ਵਿੱਚ।
ਇਹ ਵੀ ਸੂਚਨਾ ਸਾਨੂੰ ਉਹਨਾਂ ਨੇ ਦਿੱਤੀ ਸੀਗੀ, ਬਟ ਇਹਦੇ ਬਾਰੇ ਪਰ ਉਹਨਾਂ ਦੇ ਸਾਨੂੰ ਅਜੇ ਤੱਕ ਪੁਖਤਾ ਐਡਰੈਸ ਨਹੀਂ ਮਿਲ ਸਕੇ ਵੀ ਉਹਨਾਂ ਦਾ ਪ- ਕੋਈ ਐਡਰੈਸ ਹੋਵੇ ਤਾਂ ਉਹਨਾਂ ਦੇ ਪਰਿਵਾਰ ਕੋਲੇ ਪਹੁੰਚ ਕੇ ਤੇ ਉਹਨਾਂ ਦੀਆਂ ਜਿਹੜੀਆਂ ਮੌਤਾਂ ਬਾਰੇ ਜਾਣਕਾਰੀ ਹਾਸਲ ਕੀਤੀ ਜਾਵੇ। ਅਜੇ ਇਸ ਬਾਰੇ ਸਾਨੂੰ ਕਲੀਅਰ ਨਹੀਂ ਹੋਇਆ, ਜਦੋਂ ਹੋਇਆ ਤਾਂ ਉਹਦੇ ਬਾਰੇ ਤੁਹਾਨੂੰ ਵੱਖਰਾ ਦੱਸਾਂਗੇ।
ਇਹ ਕਿੰਨੇ ਜਣਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਜੀ?
ਇਹ ਹੁਣ ਤੱਕ ਕਰੀਬ ਉੱਨੀ ਪਰਸਨ ਇਹਦੇ ਵਿੱਚ ਜਿਹੜੇ ਅਸੀਂ ਉਹ ਸਾਡੇ ਅਕਿਊਜ਼ ਸ਼ਾਮਲ ਹੈਗੇ।
ਸਾਰੇ ਫੜੇ ਗਏ ਜੀ?
ਨਹੀਂ, ਚਾਰ ਆਦਮੀ ਫੜੇ ਗਏ। ਚਾਰ ਆਦਮੀ ਅਸੀਂ ਜਿਹੜੇ ਮੇਨ ਮੁੱਖ ਦੋਸ਼ੀ ਸੀ ਉਹ ਫੜੇ।
ਸੈਂਟਰ ਸੀਲ ਹੈ ਜੀ ਹੁਣ?
ਸੈਂਟਰ ਸੀ।